ਮੇਰੀ ਭੱਜ ਗਈ ਬਾਹਰ, ਮੈਂ ਛੱਡੂ।
ਬੱਕਰੀ ਕਹੇ ਨਾਲ।
ਹਾਂ, ਬੱਕਰੀ ਉਹਦੇ ਉਹ 11 ਦੀ ਫੜੋ ਕੰਨੀ
ਹਕਾ ਫਿਰ।
ਮਲਾ ਮਾਰਤੀ ਨਹੀਂ ਬਾਹਰ ਨੂੰ
ਸਤਿ ਸ੍ਰੀ ਅਕਾਲ ਦੋਸਤੋ, ਬਾਈ ਅੱਜ ਆਪਾਂ ਮੰਗਲਵਾਰ ਨੂੰ bakra mandi ਦੇ ਵਿੱਚ ਖੜੇ ਆ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤੇ ਆਪਣੇ ਨਾਲ ਪ੍ਰਬੰਧਕ ਖੜੇ ਨੇ ਮੰਡੀ ਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਮੰਡੀ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੰਗਲਵਾਰ ਨੂੰ ਲੱਗਦੀ ਹੈ ਜੀ ਮੰਡੀ?
ਹਾਂਜੀ ਹਾਂ, ਹਰ ਮੰਗਲਵਾਰ ਜੀ।
ਠੀਕ ਆ। ਕਿੰਨੇ ਦਿਨ ਕਿੰਮੀ ਮੰਡੀ ਹੈ ਜੀ ਇਹ?
ਇਹ 8ਵੀਂ 9ਵੀਂ ਮੰਡੀ ਹੈ ਜੀ।
ਅੱਛਾ, ਤੇ ਚਾਹ ਲੰਗਰ ਪਾਣੀ ਦਾ ਪ੍ਰਬੰਧ ਆ?
ਹਾਂਜੀ, ਚਾਹ ਦਾ ਪ੍ਰਬੰਧ ਹੈ, ਲੰਗਰ ਪਾਣੀ ਦਾ ਸਾਰਾ ਕੁਝ ਪ੍ਰਬੰਧ ਹੈ ਜੀ। ਬਾਕੀ ਟਰਾਂਸਪੋਰਟ ਦਾ ਆਪਾਂ ਕੋਈ ਖਰਚਾ ਨਹੀਂ, ਕਿਸੇ ਤੋਂ ਕੋਈ ਪਰਚੀ ਨਹੀਂ ਲੈਂਦੇ ਹੈਗੇ, ਇਕੱਲੀ ਲਿਖਾਈ ਲਿਖਾਈ ਦਾ ਹੀ ਖਰਚਾ ਹੈਗਾ।
ਠੀਕ ਹੈ। ਇੱਥੇ ਇਕੱਲੀ ਲਿਖਾਈ ਲਿਖਾਈ ਆ।
ਹਾਂਜੀ, ਲੋਕੇਸ਼ਨ ਬਹੁਤ ਵਧੀਆ ਇਹਦੀ, ਰੋਡ ਦੇ ਉੱਪਰ ਆ, ਬਿਲਕੁਲ ਗ੍ਰਿਡ ਦੇ ਕੋਲੇ ਆ।
ਠੀਕ ਆ। ਲੋਕੇਸ਼ਨ ਸਮਝਾਇਓ ਜੀ ਮਾੜੀ ਜੀ।
ਇਹ ਜਿਹੜੀ ਸੂਚ ਰੋਡ ਆ ਜੀ, ਚੌਕੇ ਤੋਂ ਸੂਚਾ ਨੂੰ ਰੋਡ ਜਾਂਦੀ ਹੈ, ਉਹਦੇ ਉੱਪਰ ਹੈ ਜੀ।
ਹਾਂਜੀ,
ਜਿਹੜਾ ਚੌਕੇ ਸਾਡਾ ਪਿੰਡ ਆ, ਇਹ ਤਪਾ ਮੰਡੀ ਤੋਂ ਵੀ 15 ਕਿਲੋਮੀਟਰ ਹੈ, ਰਾਮਪੁਰਾ ਤੋਂ ਵੀ, ਮੌੜ ਤੋਂ ਵੀ 15 ਕਿਲੋਮੀਟਰ ਤਕਰੀਬਨ।
ਠੀਕ ਹੈ।
ਜਿਹੜੀਆਂ ਸਾਰੀਆਂ ਮੇਨ ਸੜਕਾਂ ਨੇ ਚਾਰ ਚੁਫੇਰੇ, ਜਿਹੜੀ ਮਤਲਬ ਬਰਨਾਲਾ ਤੋਂ ਮਾਨਸਾ ਹੈ, ਉਹ ਤੋਂ 7-8 ਕਿਲੋਮੀਟਰ ਹੈ।
ਠੀਕ ਹੈ। ਮੇਨ ਰੋਡ ਆ ਜਿਹੜਾ।
ਹਾਂਜੀ, ਅਕਲੀਏ ਤੋਂ 7 ਕਿਲੋਮੀਟਰ ਹੈ, 6-7।
ਠੀਕ ਹੈ। ਤੇ ਲੱਗਦੀ ਹਰ ਮੰਗਲਵਾਰ ਆ ਨਾ ਜੀ?
ਮੇਨ ਹਰ ਮੰਗਲਵਾਰ ਹੈ ਜੀ।
ਹਫ਼ਤੇ 'ਚ ਇੱਕ ਦਿਨ ਲੱਗਦੀ ਆ।
ਹਾਂਜੀ, ਹਫ਼ਤੇ 'ਚ ਇੱਕ ਦਿਨ ਲੱਗਦੀ ਹੈ ਜੀ।
ਠੀਕ ਆ। ਤੇ ਬਾਕੀ ਚਾਹ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਬਾਈ, ਬਾਕੀ ਮਾਲ ਵੀ ਵਧੀਆ ਪਹੁੰਚਦਾ।
ਹਾਂਜੀ,
ਕਿੰਨੇ ਕੁ ਸੌਦੇ ਹੋ ਜਾਂਦੇ ਆ ਜੀ ਮੰਡੀ 'ਚ?
ਸੌਦੇ ਤਕਰੀਬਨ ਹੋ ਜਾਂਦੇ ਆ 60 70 100 ਦੇ ਨੇੜੇ ਤੇੜੇ ਵੀ ਕਦੇ ਕਦੇ ਹੋ ਜਾਂਦੇ ਜੀ।
ਕਦੇ ਕਦੇ ਹੋ ਜਾਂਦੇ ਆ।
ਹਾਂਜੀ,
ਠੀਕ ਹੈ ਜੀ। ਤੇ ਵਪਾਰੀ ਕਿੱਥੋਂ ਆਉਂਦਾ ਜੀ ਫਿਰ ਆਪਣੇ?
ਵਪਾਰੀ ਆਪਣੇ ਬਸ ਇਹਨਾਂ ਮੰਡੀਆਂ 'ਚ ਹੀ ਆਉਂਦਾ ਜੀ। ਬਾਕੀ ਜਿਵੇਂ ਪਿਛਲੀ ਵਾਰੀ ਇੱਧਰ ਮਲੇਰਕੋਟਲਾ ਸਾਈਡ ਤੋਂ ਵੀ ਆਏ ਸੀ।
ਠੀਕ ਹੈ ਜੀ।
ਹਾਂਜੀ, ਬਾਕੀ ਰਾਮਪੁਰੇ ਤੋਂ ਜਾਂ ਜਿਵੇਂ ਤਪਾ ਵਗੈਰਾ ਹੈਗਾ, ਇੱਥੋਂ ਆਉਂਦੇ, ਇੱਥੋਂ ਜ਼ਿਆਦਾ ਹੀ ਆਉਂਦੇ ਆ।
ਠੀਕ ਹੈ ਜੀ। ਲਓ ਬਾਈ, ਵੱਧ ਤੋਂ ਵੱਧ ਵੀਰ ਇਹ ਮੰਡੀ ਦੇ ਵਿੱਚ ਪਹੁੰਚਿਆ ਕਰੋ, ਹਰ ਮੰਗਲਵਾਰ ਨੂੰ ਲੱਗਦੀ ਆ। ਤੇ ਸਦੀਕ ਚਾਚਾ ਵੀ ਹੁੰਦਾ ਆ।
ਹਾਂਜੀ, ਆਪਾਂ
ਹਾਂਜੀ,
ਚਾਚਾ ਠੀਕ ਆ, ਸੌਦੇ ਕਰਾਇਆ ਕਰੇਗਾ?
ਪੱਕਿਆ ਕਰਾਂ ਉਰੇ ਮੰਡੀ ਚ। ਹੋਰ ਅੱਜ ਕਿਰਾਏ ਨੇ ਬਹੁਤ।
ਅੱਜ ਕਿੰਨੇ ਸੌਦੇ ਕਰਾਤੇ?
ਅੱਜ ਮਾਸੀ ਕਿਰਾਏ ਨੇ।
ਪੰਜ ਛੇ ਕਰਾਤੇ। ਠੀਕ ਆ। ਤੇ ਇਹਦੀ ਟਾਈਮਿੰਗ ਕੀ ਆ ਜੀ ਮੰਡੀ ਦੀ, ਕਿੰਨੇ ਵਜੇ ਭਰਨ ਲੱਗ ਜਾਂਦੀ ਆ?
ਸਵੇਰੇ 7 ਵਜੇ ਤੋਂ 5 ਵਜੇ ਤੱਕ ਜੀ।
ਠੀਕ ਹੈ, ਸਵੇਰੇ 7 ਵਜੇ ਤੋਂ ਲੈ ਕੇ 5 ਵਜੇ ਤੱਕ ਤੁਸੀਂ ਉਰੇ ਹੁੰਦੇ ਹੋ।
7 ਵਜੇ ਤੋਂ ਬਿਲਕੁਲ ਉਰੇ ਹੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ।
ਫਿਰ ਕਹਿੰਦਾ ਕਿ ਬੱਕਰੀ ਨਹੀਂ
ਨਾ
ਕਿੰਨੇ ਕਿੰਨੇ ਦਾ ਨਾ ਹੁਣ ਦੱਸ ਦੇ ਮੈਨੂੰ।
ਦਿੰਦੇ ਹੈ।
ਮੈਂ ਤੇਰੇ 20 ਮੰਗਿਆ, ਮੈਂ 10,000 ਰੁਪਏ ਕਹਿੰਦਾ।
ਦੱਸ ਯਾਰ, ਇਹ ਵੀ ਬੜਾ ਮੰਗ ਲਾ, ਭੂਮੀ ਕੱਟ ਲਏ ਨੇ।
ਉਹ ਬੱਕਰੀ ਦੀ ਕੱਢੀ ਬਾਈ।
8 ਕਿਲਾ ਮੈਂ ਵੇਚਣੀ ਹੈਗਾ ਰੱਸਾ
ਸਦੀਕਾ, ਤੂੰ ਲਾ ਪੂਰੇ ਪੈਸੇ।
ਇਹ ਦੱਸਦੀ ਯਾਰ
ਨਾ, ਹੋਰ ਫਿਰ 20 ਦੀ ਹੈ
ਉਹੀ ਗੱਲ ਆ
ਨਾ, 20 ਦੀ ਹੈ ਹੀ ਨਹੀਂ।
ਨਾ। ਨਾ ਯਾਰ, ਮੈਂ ਕਹਾ ਕੋਈ ਬੱਚਾ ਨਹੀਂ, ਕੁਛ ਹੋਰ ਨਹੀਂ।
ਨਾ, ਦੱਸ ਦੀ ਆ ਫਰੀ ਲੈ ਜਾ
ਨਹੀਂ, ਪਰ ਚੰਗੀ ਯਾਰ।
ਜਾਂ ਫਰੀ ਲੈ ਜਾ, ਦੱਸ ਦੀ ਆ ਜਾਂ ਐਂ ਦੇਖ ਲੈ ਤੂੰ।
ਨਾ ਜੇ 20 ਦੀ ਹੈ ਫਿਰ
ਕੋਲੇ ਰੱਖ ਲੈ।
ਕੋਲੇ ਤਾਂ ਖੜੂ ਹੀ ਹੈ। ਤੇਰੇ ਮੰਗਰੇ ਆਉਂਦੀ ਆ, ਤੇਰੇ ਮੰਗਰੇ ਆ ਗਏ।
ਭੈਣ ਦੀ ਬੋਦੀ ਆ ਕੇ ਕਹਿੰਦੇ ਨੇ ਲੈਣਾ 9000 ਰੁਪਿਆ ਆ ਕੇ ਦਵਾਏਂਗੇ ਕੱਲ ਤੂੰ ਹੀ ਆਖਿਆ ਦਵਾਵਾਂ 9000
ਤੂੰ ਐ ਕਰ ਲੈ ਫਿਰ, ਉਹਨਾਂ ਦੇ ਵਿੱਚ ਲਈ ਆ ਕੇ ਖੜਾ ਲੈ ਨਾਲ।
ਉਹ ਜੇ ਤੂੰ ਕੱਚਾ ਲਾ ਕੇ ਮੁੱਲਾ ਲਾ ਦੂਜਾ ਕਾ ਕਹੂਗੀ ਨੇ ਉਹ ਲਾ ਲੈ ਵੀ 500 ਮਸਲਾ ਵੱਧ ਲਾ ਲੈ।
ਹਾਂ ਵੀ ਉਹਨੇ ਲੱਗਿਆ ਤੇ ਜੇ ਲੈਣੀ ਆ ਸਹੀ ਮੁੱਲ ਲਾ ਦੇ, ਨਹੀਂ ਫਿਰ ਤੈਨੂੰ ਪਤਾ ਹੀ ਹੈ।
ਤੇ ਪੱਕੇ ਪੱਕੇ ਨੂੰ ਲਾਉਂਗਾ ਯਾਰ।
10.5 ਦੀ ਪਾ ਦੇ।
ਆਏ ਨਾ ਕਰ ਤੂੰ, ਤੂੰ ਲਾ ਸਦੀਕ ਓਏ, ਲਾ ਪੱਕਾ ਲਵੇ ਨਾ
ਇਹ ਕਾ ਲਾਊ ਤਾਂ ਇਹ ਲਾਊ ਮੁੱਲ ਪੱਕਾ। ਹਾਂ,
ਤੂੰ ਹਜੇ ਮੈਂ ਬਾਰੀ ਚੱਲਦਾ ਬਾਕੀ ਲੈ ਲੂ।
ਲਵੇ।
ਗੱਲ ਕਰ, ਤੇਰੇ ਕੋਲ ਹੈ ਨਹੀਂ ਇਹੋ ਜਿਹੀਆਂ ਪੱਠਾਂ, ਜਾਂ ਐ ਕਰ ਮੈਨੂੰ ਜਾਂ 12 12 ਨੂੰ ਦਬਾ ਕੇ ਲਿਆ, ਕਿਤੇ ਮਰਜ਼ੀ ਖੜੀਆਂ ਚੱਲ ਤੇਰੇ ਨਾਲ ਤੁਰ ਦੇਖ ਹੈਂ।
ਉਹ ਹਟ ਉਰੇ 12 ਦੇ ਹੀ ਦੇ ਯਾਰ।
ਓਏ ਇਹਨੂੰ ਐ ਕਰੇ, ਉਹਨੇ ਕਿਹੜੀ ਗੱਲ ਲੈ ਹੱਕਾ 10,000 ਦੀ ਉਹ ਸਿੰਗੜ ਜੀ ਲਿਆ।
ਹਾਂ ਲਿਆ ਲਿਆ
ਮੈਂ ਤਾਂ ਵੇਚਣੀ
ਲਿਆ ਓਏ ਲਿਆ,
ਬੱਚਾ
ਨਹੀਂ, ਮੈਂ ਤਾਂ ਰੱਖੀ ਵੀ
ਆ ਜਾ।
ਹਕਾ
ਹਕਾ ਫਿਰ,
ਲਾ ਨਾ ਨਾ
ਫਿਰ ਜਾਂ ਨਾਲ ਨਾਲ ਬਰੋਬਰ ਖੜਾ।
ਹਕਾ ਹਕਾ ਫਿਰ।
ਉਹਦੇ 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 ਮੈਂ ਗੱਲਾਂ ਕੀ ਕਰ, ਉਹਦਾ ਮੈਂ ਤਾਂ ਮੇਮਣੇ ਨੇ ਉਹਨੇ
ਗੱਲਾਂ ਵੀ ਨਾ ਕਰਦਾ ਤੂੰ।
ਫੇਰ
ਰੁਪਏ ਦੇ ਮੇਮਣੇ ਵਿਕ ਜਾਣਗੇ।
ਕਿਵੇਂ ਵੇਚ ਦੇਗਾ ਉਹਨੇ
ਹਾਂ
ਕੱਲੀ ਦੇ,
ਰੁਪਈਆ ਦੇ ਹੁਣ?
ਵੇਚ
ਕੱਲੀ ਦੇ ਮੇਮਣੇ ਸਾਡੇ ਨੂੰ ਕਹੇ।
ਇਹ ਮਾਲ
ਅਲੇ ਮੇਮਣੇ ਨਾ
ਕੱਲੀ ਮਾਰੇ ਜਾਣਗੇ ਇਹ।
ਹੈ ਲੈ ਦੰਨਾ ਯਾਰ ਮਲਾ ਤੂੰ ਲੈ
ਨਾ ਕੱਲੀ ਕੱਕ ਕੱਕ।
ਕੱਲਾ ਮੇਮਣਾ ਲਾ,
ਦੰਨਾ 12 ਦੀ ਨਾ 12,000 ਦੀ ਕੱਲੀ ਲੈਣਾ
ਮੇਮਣੇ ਲਾ,
ਨਾ ਨਾ
ਫੜ
ਲਾ ਮੇਮਣਾ ਲਾ,
ਨਾ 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 ਨਾ।
ਫੜ
ਮੇਮਣਾ ਲਾ।
ਅਰੇ ਇਹਦਾ ਬਰੋੜੀ ਵੀ ਨਹੀਂ ਉਹ ਭੈਣ ਚੋਦ ਦੀ ਜਿਹੜੀ ਜੱਟ ਉਹਦੇ
12,000 ਫੜ।
ਉਹ ਮੌਲੀ
ਜੱਟੜੀ ਅਤਰਾ ਬੰਦੇ ਕਾ ਲੈ 11.5 ਦੀ ਫੜ ਯਾਰ,
ਉਹੀ ਉਹਦੇ ਮਾਲ ਚ ਨਹੀਂ ਮਾਰਦਾ।
ਆ ਜਾ
11.5 ਦੀ ਫੜ ਕੱਲੀ
ਨਾ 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 ਨਾ।
ਆ ਜਾ, ਬੱਚੇ ਦਾ ਮਗਰ ਆ ਜਾ,
ਬੜਾ ਬੱਚੇ ਦਾ ਫੜ, 11.5 ਦੀ ਫੜ।
ਬੱਚੇ।
ਬੱਚੇ ਦਾ ਨਾਲ ਇੱਕ ਲਾ ਦੇ,
ਨਾ ਨਾ ਬੱਚੇ ਦਾ ਬਿਨਾ 11.5 ਦੀ ਦਿੰਦਾ 500
ਇੱਕ ਲਾ ਦਿਓ, ਕਹਿੰਦਾ ਇੱਕ
ਚੱਲ ਇੱਕ
ਘਟਾ ਕੇ ਫੜ।
ਲਾ ਦੇ।
ਲਾ ਦੇ।
ਇੱਕ ਐ ਥੋੜੀ ਲੱਗੂ, ਤੁਸੀਂ ਇੱਕ ਲਾ ਤੂੰ ਲਾ,
ਹਾਂ।
ਲੈ, ਤੂੰ ਕਿਵੇਂ ਆਖੀ
ਬੱਕਰੀ ਕਹੀ
ਤੂੰ 12 ਦੀ ਆਖਿਆ
ਮੇਮਣਾ
ਜੀ ਆ ਉਹ
ਨਹੀਂ ਬਾਈ
ਬੱਕਰੀ?
ਤੇ 11.5 ਦੀ ਬੋਲ,
ਬਾਬਾ ਨਾ ਵੇਚ
ਐ ਨਹੀਂ ਵੇਚਦਾ ਐ ਨਹੀਂ ਵੇਚਦਾ, ਐ ਨਹੀਂ ਵੇਚਦਾ।
11.5 ਦੀ ਪਾ ਲੈ ਫੜ।
ਨਾ ਨਾ ਹੀ ਆਏ
ਨਾ 11.5 ਦੀ ਫੜ, ਹੁਣ ਕਿਉਂ ਭੱਜਦਾ
ਓਏ ਮੈਂ
11.5 ਜਾ ਯਾਰ, ਮੈਂ ਤੈਨੂੰ ਦੱਸਾਂ ਮੇਮਣਾ ਲਾ ਲਾ ਪੈਸੇ ਬਣਾਉਣਾ
ਕਹੀਏ ਨਾ ਨਾ ਮੈਂ 12 13 ਦਿੰਦਾ, 15,000 ਦਿੰਦਾ।
ਜਾ।
ਲੈ ਬੱਚਾ ਲਾ ਵਧੀਆ ਜਾ
15 ਓਏ
ਦਾ ਮਾਂ ਦਾ ਪੁੱਤਾ ਜਾ, ਇੰਨੇ ਬੰਦੇ ਖੜੇ ਆ, ਉਹਦੇ ਨਾਲ ਖੜਾ ਕੇ ਪੱਟ ਤੇ ਪੱਟ ਮਲਿਆ ਲਾ ਜਾਂ ਫਰੀ ਲਈ ਭੈਣ ਦੀ ਲੰਨ ਲੈਂਦਾ।
ਲਾ ਬੱਚਾ, ਚੱਲ ਭੱਜ ਪੱਠ ਨਹੀਂ। ਤੇਰੇ ਬੰਦੇ ਨੇ ਮੰਗੀ ਆ,
ਲਿਆ ਪੱਠ ਲਿਆ, ਉਹ
ਦੇਖ
ਤੇਰੇ ਬੰਦੇ ਨੇ ਮੰਗੀ ਆ 12 ਦੀ, 11.5 ਦੀ ਦਿੰਦਾ ਫੜੇ।
ਕਿੱਥੇ ਹਵੇਲੀ ਆ?
ਲੈ ਕਰਿਆ ਮੈਂ ਪੈਸੇ 12 ਦੀ
ਨਾ ਨਾ ਕੱਲੀ ਫੜ,
ਕੱਲੀ ਦਾ ਫੜ
ਕੱਲੀ ਕਿਆ ਮੇਮਣੇ ਦੋ ਨੇ।
ਹਾਏ ਕਹੀ ਜੀ ਆ ਉਹ
ਹੈ।
ਕੱਲੀ ਉਹ ਕਹੇ ਜੀ ਮਰਜ਼ੀ ਆ ਯਾਰ।
ਉਹ ਖੜੀ ਆ ਮੌਲੀ ਆ ਯਾਰ, ਮੂੰਹ ਤੇ ਦੰਦ ਵੀ ਹੈ ਨਹੀਂ ਉਹਦੇ।
ਜੇ ਦੰਦ ਨਾ ਹੋਇਆ ਜਾਂ ਸਾਰੀਆਂ ਫੜੂ ਜਾਂ ਛੱਡੂ ਬੋਲ ਐ ਕਰ ਲੈ।
ਹਾਂ।
ਦੇਖੀ ਆ ਸਾਡੇ ਕੋਲ ਹੀ ਆ ਉਹ।
ਫੜਾ ਹੱਥ ਮਿਲਾ ਮੇਰੇ ਨਾਲ।
ਆ ਕਾਕੀ ਤੋਂ ਤਾਂ ਵਿਕੀ ਨਹੀਂ ਉਹ।
ਬਾਕੀ ਦੋ ਘਰੋਂ ਦਾ ਰੱਖ ਕੇ ਉਹ ਕੀਤੀ ਆ, ਉਹਦਾ ਵਿਕੀ ਨਹੀਂ ਉਹ,
ਹਾਂ।
ਕਾਕੀ ਕਾਕੀ ਨੇ ਤਾਂ ਯਾਰ ਜੋ ਕੁਛ ਕਰ ਲਿਆ ਮੈਂ ਕਰ ਲਿਆ, ਮੈਂ ਅਸੀਂ ਵੇਚਣ ਖਾਤਰ ਥੋੜੀ ਲੈਤੀ ਆ।
ਵੇਖਦੀ ਇੱਥੇ ਵੀ ਨਹੀਂ ਉਹ।
ਤੁਸੀਂ ਲੜ ਪੋ ਯਾਰ, ਤੁਸੀਂ ਲੜੀ ਚਲੋ ਪਹਿਲਾਂ ਯਾਰ।
ਬੋਲ 11.5
ਹਾਂ।
ਉਹੀ ਗੱਲ ਆ ਵੀ ਤੂੰ
ਦੀ ਫੜ, ਹੁਣ ਭੱਜਦਾ ਕਿਉਂ? 11 ਦੀ ਫੜ ਆ ਜਾ ਜੇ ਦਮ ਹੈਗਾ।
ਓਏ ਜਾ ਯਾਰ, ਏਦਾਂ ਲੈਣੀ ਨਹੀਂ ਉਹ।
ਓਏ 11 ਦੀ ਫੜੋ ਕੱਲੀ ਲੈ ਫੜੋ।
ਮੈਂ ਮਾਲਚੀ ਨਹੀਂ ਬਾਹਰ ਨਹੀਂ, ਮੈਂ ਤੈਨੂੰ ਕਹੀ ਇਹਨਾਂ ਨੂੰ ਜੇ ਉਹ ਇਹ ਜੁੰਡਲਾ ਇਕੱਠੀਆਂ ਕਰਨੀਆਂ ਹੁਣ ਭੈਣ ਚੋਦ ਦੀਆਂ ਮੈਂ 20 ਕਰ ਦਿਆਂ।
ਨਾ ਨਾ ਭਾਈ ਨਾ ਨਾ 12,000 ਦੀ ਮੰਗੀ ਆ, 11,000 ਦਿੰਦਾ ਕੱਲੀ ਫੜ, ਫੜੋ ਜਿਹਦੇ ਚ ਹਿੰਮਤ
ਨਾ ਨਾ।
ਬੱਚੇ ਲਾ ਦੇ
ਆ।
ਨਹੀਂ ਨਹੀਂ,
ਮੰਗੜੀਆਂ ਲੈ ਲੈ
ਲੈ ਬੱਚੇ ਲੈ ਕੇ ਕਿਹੜਾ ਦੂ ਤੁਹਾਨੂੰ?
ਉਹਦੀ ਤਾਂ ਗੱਲ ਹੀ ਨਹੀਂ ਸੀ।
ਜਾਂ ਬੱਚੇ ਲਾ ਦੇ
ਉਹ ਤੂੰ ਜਿਹੜੀ ਗੱਲ ਆ ਤੂੰ ਆ।
ਤੂੰ 11,000 ਦੀ ਫੜ ਕੱਲੇ ਬਿਨਾਂ ਬੱਚੇ ਤੋਂ। ਹੁਣ ਮਗਰ ਕਿਉਂ ਖੜ ਗਿਆ ਤੂੰ? ਮੂਹਰੇ ਵੱਧ ਹੱਕ ਚ। 12,000 ਰੁਪਏ ਦੀ ਮੰਗੀ ਆ ਬਲਾਤੀ, ਲੈ 11 ਦੀ ਦਿੰਦਾ ਆ ਜਾ।
ਨਾ ਬੱਚੇ ਬੱਚੇ ਕਿਹਾ ਉਹਨੂੰ।
ਬਈ ਮੈਂ ਤਾਂ ਲੈਣੀ ਨਹੀਂ ਉਹ, ਮੈਂ ਮਾਲ ਚ ਨਹੀਂ ਬਾਹਰ ਮੇਰੀਆਂ ਬੱਕਰੀਆਂ ਰਾਤ ਨੂੰ ਹੀ ਮਾਰ ਦੇਣੀਆਂ ਉਹਨੂੰ, ਤੜਕੇ ਚੱਕ ਕੇ ਬਾੜੇ ਚੋਂ ਕੱਢਣੀ ਪਊਗੀ ਉਹ।
ਬੱਚੇ ਦੇ ਬੱਚਿਆਂ ਦਾ ਬਿੱਲਾ ਹਾਂ ਫੇਰ ਨਾ ਨਾ
ਜਾ ਤੂੰ ਇੱਧਰ ਆ ਜਾ, ਮੇਰੀਆਂ ਬੱਕਰੀਆਂ ਤੋਂ ਮੇਰੀਆਂ ਬੱਕਰੀਆਂ ਡਰੀ ਜਾਂਦੀਆਂ, ਇੱਧਰ ਹੋ ਜਾ।
ਤੇਰਾ ਪਤਾ ਆਪਣਾ ਪਤਾ ਰੱਖਾਂਗੇ।
ਇਹਨੂੰ ਬਾਹਰੇ ਕੱਢ ਦੇਣੇ ਇੱਥੋਂ।
ਤੂੰ ਇੱਧਰ ਆ ਜਾ, ਮੇਰੀਆਂ ਬੱਕਰੀਆਂ ਤੋਂ ਮੇਰੀਆਂ ਬੱਕਰੀਆਂ
ਆ ਜਾ।
ਇਹ ਲਾਈਨ ਚ ਆਇਆ ਕੱਚੇ ਪੈਸੇ ਨਹੀਂ।
ਬੱਕਰੀਆਂ ਸਾਡੇ
ਪਤਾ ਲੱਗੂ ਕਿਹੜੀ ਮਾਰਦੀ ਆ।
ਆਏਗਾ ਜੇ ਸੱਤ ਕਰ ਲੋ,
ਮੇਰੇ ਮੂਹਰੇ ਲਿਆ।
ਹਾਂ ਨਹੀਂ ਖੜਿਆ ਬਾਬਾ ਖੜਿਆ ਓਏ ਗੱਲ ਸੁਣ, ਆ ਕਹਿੰਦੇ ਬੱਕਰੀ ਦਾ ਮੈਂ
ਆਏਗਾ ਲਈ ਸੱਤ ਕਰ ਲੋ, ਜੇ ਨਾ ਪੰਜਾਂ ਮਿੰਟਾਂ 'ਚ ਜਾਲੀ ਟਪਾ ਲਗਾ ਮੈਨੂੰ ਕਹੇ।
ਹਾਂ ਆਹੋ,
12,000 ਲਾਇਆ, ਕਹਿੰਦੇ 12 ਦੀ ਸਾਨੂੰ ਦੇ। ਹੁਣ ਭੱਜ ਕੇ ਪਿੱਛੇ ਮੈਂ 11 ਦੀ
ਨਹੀਂ,
ਉਹ ਬੱਕਰੀ ਨਾ
ਬਿਨਾਂ ਬੱਚੇ ਤੋਂ
ਇਹਨੂੰ ਕਹਿੰਦੇ ਬੱਕਰੀਆਂ
ਉਹ ਬੱਕਰੀ
ਫੜ।
ਹੱਡ ਲਿਆ ਕੇ ਮੇਰੀ ਦੇਖੀ ਆ ਬੱਕਰੀ, ਇਹਨੂੰ ਕਹਿੰਦੇ ਲਿਆ ਬੱਕਰੀਆਂ
ਹਾਂ ਹਾਂ ਛੱਡ ਲੈ ਛੱਡ
ਉਹ ਮੇਲ
ਜਾ ਲਿਆ
ਓਏ ਛੱਡ, ਮੈਂ ਬੇਹਣੇ ਕੱਢ ਲਿਆ
ਨਹੀਂ ਹੈਗਾ।
ਲਿਆ ਲਿਆ ਲਿਆ।
ਬਾਹਰ। ਛੱਡ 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 ਯਾਰ, ਭੈਣ ਦੀ ਲੜ ਲਵੇ ਦੇਖੀਏ ਸਾਡਾ।
ਆਏਗਾ ਸਾਡੇ ਤਾਂ ਬੱਕਰੀ ਮਾਰੀ ਉਹ ਯਾਰ ਨੂੰ ਤਾਂ ਪਾੜੀ ਖੜੀਆਂ।
ਬੱਕਰੀ ਮਰੀ ਚੱਕ ਲਈ ਲਿਆ ਤੂੰ।
ਓਏ ਤੂੰ ਬਾੜਦਾ ਸੀ ਵਿੱਚ ਚੱਲ ਲੜਾ ਲਾ ਯਾਰ, ਦੇਖੀ ਜਾਊ ਦੇਖੀ।
ਉਹ ਦੋ ਥੱਪੜ ਅੰਦਰ ਕਰਾ ਕੇ ਦੇ,
ਹਾਂ, ਛੱਡ ਲਿਆ, ਭੱਜਿਆ ਜਾਂਦਾ ਭੱਜਿਆ ਜਾਂਦਾ ਹੁਣ।
ਓਏ ਗੱਡੀ 'ਚ ਵਾੜ ਤੰਨੇ ਗੱਡੀ 'ਚ। ਨਾ ਨਾ ਗੱਡੀ 'ਚ ਵਾੜ ਦੇ, ਕੋਈ ਗੱਲ ਨਹੀਂ ਹੈ।
ਇਹ ਥੱਪੜ ਦੋ ਮਾਰ ਕੇ ਅੰਦਰ ਕਰਾ ਕੇ ਬਈ ਕੌਣ ਮੈਨੂੰ ਭੇਜਣਾ ਕਰ।
ਓਏ ਵੇਚ ਤਾਂ ਲੈਣ ਦੇ ਮੈਨੂੰ ਤਾਂ ਐਂ ਆ, ਹੁਣ ਉਹਨੇ ਆਪ ਹੀ ਮੰਗੀ ਸੀ 12 ਦੀ ਮੇਰੀ, ਬਿਨਾਂ ਬੱਚੇ ਤੋਂ ਲੈ 11 ਹੀ ਦਿੰਦਾ।
ਲਾ ਫਿਰ ਦੋ ਬੱਚੇ ਲਾ ਦੇ ਮਗਰ,
ਬੱਕਰੀ ਦੇਖੀ ਤੇਰੀ ਕਹੀ ਜੀ ਆ।
ਉਹਦੀ ਵੀਡੀਓ ਪਾ ਦੋ।
ਆ ਜਾ ਓਏ, ਆ ਜਾ।
ਆਹ ਖੜੀ ਸਾਹਮਣੇ।
ਉਹ ਟੀਕਾ ਨਹੀਂ ਲੱਗਿਆ ਵਾ।
ਉਹ ਖੜੀ ਆ, ਉਹ ਖੜੀ ਆ ਲਾਲ ਜੀ, ਵੱਡੇ ਵੱਡੇ ਸਿੰਗਾਂ ਵਾਲੀ, ਜੇ ਨਾ ਦੰਦੇ ਨਾਲ ਖਾ ਜੇ।
ਆ ਬੱਕਰੀ ਆ ਲਾਲ ਦੋਨੇ ਨਾਲ।
ਮੇਰੀ ਗੱਲ ਸੁਣ ਯਾਰ, ਮੈਥੋਂ 12,000 ਰੁਪਏ ਦੀ ਮੰਗੀ ਸੀ ਨਾ, ਮੈਂ 11,000 ਦੇ ਨਾਲ 10.5 ਦੀ ਫੜੇ। ਆ ਜਾ, ਇਹ ਆ ਜੇ ਦਮ ਨਹੀਂ ਮੈਂ ਲੈਣਾ, ਮੈਨੂੰ ਦਵੇ 12,000 ਰੁਪਏ ਦੀ।
ਨਾ ਕਹਿੰਦਾ ਮੇਰੀਆਂ ਬੱਕਰੀਆਂ ਮਾਰ ਦੇਣਗੀਆਂ ਤੇਰੀਆਂ ਬੱਕਰੀਆਂ, ਇੰਨਾ ਇਕੱਠ ਖੜਾ ਇੱਥੇ ਸੱਟ ਲਿਆ ਕੇ ਦਿਖਾ ਦੇ, ਤੈਨੂੰ ਆਪ ਹੀ ਪਤਾ ਲੱਗ ਜੂ, ਆਪ ਹੀ ਪਤਾ ਲੱਗ ਜੂ।
ਲੈ ਛੱਡ ਲੈ ਯਾਰ, ਐ ਕਰ ਲੈ, ਜਿਹੜੀ ਭੱਜ ਗਈ ਉਹ, ਜੇ ਉਹਦੀ ਭੱਜ ਗਈ, ਜੇ ਮੇਰੀ ਭੱਜ ਗਈ ਮੈਂ ਛੱਡ ਦੂੰ ਫਰੀ, ਜਾਂ ਮੈਂ ਫੜੂ ਸੀ ਬੋਲ ਬਾਲੂ ਵਿੱਚ ਮੈਂ ਕੱਢਦਾ ਪਾਸੇ ਛੱਡ ਲੈ ਵਿੱਚ ਲੈ ਬਾੜ ਦੇ।
ਲੈ ਛੱਡੇ ਲਿਆ ਕੇ ਸੱਟ ਕੇ ਦੇ ਲਿਆ।
ਹਾਂ ਛੱਡ ਲੈ ਬੋਲ, ਜੇ ਮੇਰੀ ਭੱਜ ਗਈ ਬਾਹਰ ਮੈਂ ਛੱਡੂ।
ਬੱਕਰੀ ਕਹੇ ਨਾਲ।
ਹਾਂ ਬੱਕਰੀ ਫਰੀ ਦਊਂਗਾ ਜਾਂ ਲਊਂਗਾ। ਹਾਂ ਬੱਕਰੀ ਦਊਂਗਾ ਜਾਂ ਲਊਂਗਾ। ਉਹ ਨਹੀਂ ਜਦਾਈ ਨਹੀਂ। 12,000 ਮੈਂ 10 ਲੈ 20 ਮੰਗ ਲਿਆ। ਆਹ ਬੱਕਰੀ ਆ ਬੱਚੇ ਸੀ ਨਾਲ, 12 ਦੀ ਮੰਗੀ ਆ।
ਬੱਕਰੇ ਵਾਲੇ ਚੰਗੇ ਬਣਨ ਵਾਲੇ ਦੋਨੇ।
ਉਹ ਚੱਲ ਤੈਨੂੰ ਟੀਕਾ ਲੱਗ ਗਿਆ, ਤੇਰੇ ਟੀਕਾ ਕਰ, ਤੈਨੂੰ ਪੁੱਕੀ ਤੇ ਲੈ ਲਈ।
ਧੱਕਾ ਨਹੀਂ, ਧੱਕਾ ਨਹੀਂ, ਮਰੀ ਜਾਂਦੇ ਆ।
ਹਾਂ ਆ ਬਾਈ ਨੇ 22-23,000 ਰੁਪਏ ਦੀ ਲਈ ਸੀ ਇੱਥੋਂ।
ਟੀਕਾ ਕਹਿੰਦਾ 2 ਮਹੀਨਾ, 2 ਮਹੀਨਿਆਂ ਦਾ ਬੱਕਰਾ ਦੇਖੀ, 2 ਮਹੀਨਿਆਂ ਨੂੰ ਆ ਬੱਕਰੇ ਦੇਖੀ।
ਆ ਬੱਕਰੀ ਬਾਈ ਨੇ ਲਈ ਸੀ ਵਿਚਾਰੇ ਨੇ 23,000 ਰੁਪਏ ਦੀ, 22-23,000 ਦੀ ਇੱਥੋਂ।
ਇਹਦਾ ਹੁਣ ਠੰਡ ਚ ਆਏ ਖੜੇ ਆ।
ਇਹ ਤੋਂ ਵਿਚਾਰੇ ਤੋਂ ਮੈਂ ਲੈ ਲਈ ਉੱਤੇ।
ਚੱਲ
ਵਧੀਆ ਰਿਹਾ ਨਾ।
ਹਾਂ ਜੇ ਮੈਨੂੰ ਚੰਗੀ ਲੱਗੀ ਮੈਂ ਲੈ ਲਈ।
ਵਧੀਆ ਬਾਬਾ ਕਰ।
19,700 ਦੀ ਮੈਂ ਲਈ ਐ ਇਹ ਤੋਂ।
ਚੱਲ ਕਰ।
ਇਹਦੀ ਵੀ ਨੀ ਮੈਂ ਲੱਦਦਾ, ਲੈ ਲੜਾਲੇ ਵਿੱਚ ਛੱਡ ਲੈ ਲੱਗ ਜੂ।
ਉਹ ਮੇਰੀ ਦੇਖੀ ਆ ਬੱਕਰੀ, ਛਡਾ ਉਹਨਾਂ ਤੋਂ ਬੱਕਰੀਆਂ।
ਹਾਂ ਮੈਨੂੰ ਪਤਾ।
ਆਪਣਾ ਖਾਣੇ ਕਿਹੜੇ ਖਾਣੇ ਬਾਬਾ ਜੀ, ਕੋਈ ਮਰਜ਼ੀ ਹੈ।
ਉਹ ਨਹੀਂ ਮਾਂ ਮੇਰੇ ਕੋਲ ਐਡੀ ਐਡੀ ਵੱਡੀ ਸੀ, ਐਡੀ ਵੱਡੀ ਲਾਲ ਡੱਬੀ ਸੀ, ਮਾਰ ਮਾਰ ਪਾਸੇ।
ਲੜਾਈ ਕਰਾਉਣੀ ਆ ਬੱਕਰੀ।